ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹਿ ਦਿਓ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ, ਮੰਤਰੀ ਜੀ ਨੇ, ਚਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ। ਗਿਆਨੀ ਜ਼ੈਲ ਸਿੰਘ 5 ਸਾਲ ਰਹੇ, ਦਰਬਾਰਾ ਸਿੰਘ 5 ਸਾਲ ਰਿਹਾ, ਬੇਅੰਤ ਸਿੰਘ 5 ਸਾਲ ਰਿਹਾ, 15 ਸਾਲ ਹੋ ਗਏ, ਕੈਪਟਨ ਅਮਰਿੰਦਰ ਸਿੰਘ 10 ਸਾਲ ਰਿਹਾ, 25 ਸਾਲ ਹੋ ਗਏ ਤੇ ਹੁਣ ਭਗਵੰਤ ਮਾਨ 5 ਸਾਲ, 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ 22 ਸਾਲ। ਇਹਨਾਂ 30 ਸਾਲਾਂ ਤੇ 5 ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। 5 ਸਾਲ, 10 ਸਾਲ ਜੋ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਉਹਨਾਂ ਨੇ ਸੁੱਚੇ ਹੱਥ ਹੀ ਟਪਾ ਦਿੱਤੀ। ਕਿਸੇ ਦਾ ਕੋਈ। ਤੇ ਮੈਂ ਦੇਖ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਐ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਦੇਖੋ, ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਤੇ ਵੀ ਚਲੇ ਜਾਓ, ਮੈਂ ਬੜੀ ਖੁਸ਼ੀ ਹੁੰਦਾ ਕਿਤੇ ਮੈਂ ਜਾਂਦਾ ਹੁੰਦਾ, ਮੈਂ ਨੋਟ ਕਰਦਾ ਰਹਿੰਦਾ। ਹੁਣ ਸੜਕ ਤੇ ਚੜ੍ਹ ਗਏ, ਇੱਧਰ ਦੇਖਿਆ, ਆਹ ਵੀ ਬਾਪੂ ਜੀ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ, ਆਹ ਸੜਕ ਵੀ ਬਾਦਲ ਸਾਹਿਬ ਨੇ ਬਣਾਈ ਹੈ। ਚਾਰੋਂ ਤਰਫ ਤੁਸੀਂ ਪੂਰੀ ਪੰਜਾਬ 'ਚ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ, ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ। ਆਹ ਹੁੰਦੀ ਹੈ ਸੇਵਾ।
ਆਹੀ ਕਾਰਨ ਹੈ ਸਾਰੀ ਸੰਗਤ ਦਾ, ਸਾਰੇ ਵਰਕਰਾਂ ਦਾ, ਸਾਰੀ ਪਾਰਟੀਆਂ ਦੇ ਲੀਡਰ ਆਏ ਆ। ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਬਾਦਲ ਸਾਹਿਬ ਦੇ ਜਨਮ ਦਿਹਾੜੇ ਤੇ ਤੁਸੀਂ ਸਾਡੇ ਵਿੱਚ ਹੁਣ ਅਰਦਾਸ ਵਿੱਚ ਸ਼ਾਮਿਲ ਹੋਏ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਬੇਨਤੀ ਕਰਦਾ, ਇਹਦੇ ਬਾਅਦ ਆਪਾਂ ਉਹ ਸਟੈਚੂ ਤੇ ਜਾਵਾਂਗੇ, ਉਹਨੂੰ ਉਦਘਾਟਨ ਕਰਕੇ ਫਿਰ ਲੰਚ, ਆਪਣਾ ਲੰਗਰ ਆ ਦੇਗ ਲਾਉਣ ਦੇ ਬਾਅਦ, ਉਹਦੇ ਬਾਅਦ ਉੱਥੇ, ਉਹਦੇ ਬਾਅਦ ਫਿਰ ਲੰਗਰ ਤਿਆਰ ਹੈ, ਸਾਰੇ ਛਕ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।